ਸਿੱਖਾਂ ਦਾ ਆਪਸੀ ਖਿਲਾਰਾ ਬਹੁਤ ਜ਼ਿਆਦਾ ਵੱਧ ਗਿਆ। ਇੱਥੋਂ ਤੱਕ ਵੱਧ ਗਿਆ ਕਿ ਜਿਹੜੇ ਇਸ ਤਰ੍ਹਾਂ ਦੇ ਪਵਿੱਤਰ ਦਿਹਾੜੇ ਆ, ਉਹਨੂੰ ਮਨਾਉਣ ਦਾ ਜਿਸ ਤਰ੍ਹਾਂ ਦਾ ਇੱਕ ਗਹਿਰ ਗੰਭੀਰ ਮਾਹੌਲ ਚਾਹੀਦਾ ਹੁੰਦਾ, ਉਹ ਸਾਤੋਂ ਕਾਇਮ ਨਹੀਂ ਰੱਖਿਆ ਜਾ ਰਿਹਾ। ਇਸ ਤਰ੍ਹਾਂ ਦੇ ਪਵਿੱਤਰ ਦਿਹਾੜੇ ਮਨਾਉਣ ਵਕਤ ਵੀ ਸਾਡੇ ਆਪਣੇ ਕਲੇਸ਼ ਉਭਾਰੇ ਜਾਂਦੇ, ਗਿਣ ਮਿੱਥ ਕੇ ਉਭਾਰੇ ਜਾਂਦੇ, ਤੇ ਅਸੀਂ ਕਿਤੇ ਨਾ ਕਿਤੇ ਉਹ ਸਾਰੇ ਨੂੰ ਹੋਰ ਤੂਲ ਦੇਣ 'ਚ ਆਪਣਾ ਯੋਗਦਾਨ ਪਾਉਂਦੇ ਹਾਂ। ਜਿਨ੍ਹਾਂ ਦਾ ਦਿਨ ਮਨਾ ਰਹੇ, ਉਹ ਆਪਣੇ ਨਾਲ ਦੇ ਸਾਥੀਆਂ ਦੇ ਕਤਲ ਵੀ ਝੱਲ ਰਹੇ ਆ, ਤੇ ਅਸੀਂ ਬਹੁਤ ਛੋਟੀਆਂ-ਛੋਟੀਆਂ ਗੱਲਾਂ ਇੱਕ ਦੂਸਰੇ ਦੀਆਂ ਝੱਲਣ ਤੋਂ ਅਸਮਰੱਥ ਹਾਂ। ਜਿਹੜੇ ਕਦੇ 6 ਜੂਨ ਨੂੰ ਦਰਬਾਰ ਸਾਹਿਬ ਇਸ ਘੱਲੂਘਾਰੇ ਦਿਵਸ ਤੇ ਗਏ ਹੋਣ, ਉਹ ਦੇਖ ਸਕਦੇ ਕਿ ਉੱਥੇ ਕਿਸ ਕਦਰ ਕਿੰਨੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਦਾ ਪਹਿਰਾ ਹੁੰਦਾ। ਉਹ ਜਿਨ੍ਹਾਂ ਨੇ ਹਮਲਾ ਕੀਤਾ ਉੱਥੇ, ਉਹਨਾਂ ਦਿਨਾਂ 'ਚ ਵੀ ਉਹ ਸਾਰਿਆਂ ਦਾ ਉੱਥੇ ਇੰਨੀ ਵੱਡੀ ਤਾਦਾਦ ਦੇ ਵਿੱਚ ਪਹਿਰਾ ਹੁੰਦਾ। ਉਹ ਕਿਉਂ ਸ਼ੁਰੂ ਹੋਇਆ? ਇੱਕ ਖੁੱਲ੍ਹ ਦਿੱਤੀ ਗਈ ਪੁਲਿਸ ਦੇ ਉੱਥੇ ਦਖਲ ਨੂੰ, ਤੇ ਅੱਜ ਉੱਥੇ ਪੁਲਿਸ ਦੱਸਦੀ ਹੈ ਕਿ ਸਿੱਖ ਕਿਹੜਾ ਸ਼ਸਤਰ ਲੈ ਕੇ ਅਕਾਲ ਤਖਤ ਸਾਹਿਬ ਤੇ ਜਾ ਸਕਦਾ, ਕਿਹੜਾ ਨਹੀਂ।